ਪਲਾਟ ਸਾਡੇ ਬੱਚੇ ਦਾ ਹੀ ਆ। ਉਹ ਮਾਰਿਆ, ਸਾਨੂੰ ਮਾਰਿਆ। ਇਹ ਵੇਖੋ, ਕੈਮਰਾ ਵੇਖੋ। ਸਾਡੇ ਪਲਾਟ 'ਚ ਪਹਿਲਾਂ ਉਹਨਾਂ ਨੇ ਕੈਮਰਾ, ਇੱਧਰਲੇ ਪਾਸੇ ਕੈਮਰਾ ਇਹਨਾਂ ਨੇ ਕਿਸ ਤਰ੍ਹਾਂ ਲਗਾ ਲਿਆ ਹੈ? ਇੱਧਰਲੇ ਪਾਸੇ ਇਹਨਾਂ ਨੇ ਕੈਮਰਾ ਵੇਖੋ, ਦੂਜਿਆਂ ਦੇ ਪਲਾਟਾਂ ਵਿੱਚ ਕੋਈ ਕੈਮਰਾ ਲਾਉਂਦਾ ਵਾ? ਉਹ ਕਰਦੇ ਪਿਆ ਇਹ ਸੋਨਮਪ੍ਰੀਤ ਸੀ। ਇਹ ਸਾਰੇ ਜਾਣੇ ਸੀਗੇ। ਇਹ ਜਦੋਂ ਹੀ ਅਸੀਂ ਆਪਣੇ ਪਲਾਟ ਤੇ ਆਉਂਦੇ ਆ ਨਾ, ਉਦੋਂ ਹੀ ਏਦਾਂ ਕਰਦੇ ਨੇ, ਸਾਨੂੰ ਕੁਛ ਨਹੀਂ ਕਰਨ ਦਿੰਦੇ। ਇਹਨਾਂ ਨੇ ਸਾਡੇ ਇੱਧਰ ਨੂੰ ਨਾ ਇਹ ਹੋਲ ਜਿਹਾ ਕੀਤਾ ਹੋਇਆ ਸੀ। ਅਸੀਂ ਇਹਨਾਂ ਨੂੰ ਪੁੱਛਿਆ, ਹੋਲ ਕਿਉਂ ਕੀਤਾ ਤੁਸੀਂ?
ਜੀ।
ਇਹਨਾਂ ਨੇ ਸਾਡੇ ਤੇ ਲੈ ਕੇ ਕਿਰਪਾਨਾਂ ਨਾਲ, ਕਈ ਚੀਜ਼ਾਂ ਨਾਲ ਇਹਨਾਂ ਨੇ ਸਾਡੇ ਤੇ ਹਮਲਾ ਕਰਕੇ ਮੈਨੂੰ ਇਹਨਾਂ ਨੇ ਕੱਟ ਦਿੱਤਾ, ਮੈਨੂੰ ਵੱਢਤਾ, ਮੇਰੇ ਦਿਓਰ ਦੇ ਮੁੰਡੇ ਨੂੰ ਇਹਨਾਂ ਨੇ ਵੱਢ ਦਿੱਤਾ। ਅਸੀਂ ਉਸ ਤੋਂ ਬਾਅਦ ਨਹੀਂ ਆਏ। ਅਸੀਂ ਕਿਹਾ ਕਿ ਠੀਕ ਹੈ, ਤੁਸੀਂ ਕਾਗਜ਼ ਵਿਖਾ ਦਿਓ, ਜੇ ਪਲਾਟ ਤੁਹਾਡਾ ਵਾ ਅਸੀਂ ਤੁਹਾਨੂੰ ਪਲਾਟ ਦੇ ਦਿੰਦੇ ਹਾਂ। ਹੁਣ ACP Maninder Singh ਦੇ ਹੁਕਮ ਨਾਲ ਪਲਾਟ ਸਾਨੂੰ ਮਿਲ ਗਿਆ। ਪਲਾਟ ਹੁਣ ਅਸੀਂ ਇੱਥੇ ਆਏ ਆ, ਇੱਥੇ ਆਪਾਂ ਗੇਟ ਲਾਉਣ ਲੱਗੇ ਆ ਤੇ ਆਹ ਦੇਖੋ, ਇਹ ਕੁੜੀ ਬੈਠੀ ਹੋਈ ਆ। ਵਧੀਆ ਕਰ ਲਓ ਜੇ ਇਹ ਮੁੰਡੇ ਦੇ ਕੋਲ, ਇਹਦੇ ਕੋਲ ਹੋਰ ਵੀ ਹਥਿਆਰ ਹੈਗੇ ਸੀ। ਇਹਨਾਂ ਕੋਲ ਪਿਸਤੌਲ ਹੈਗੀ ਸੀ, ਪਰ ਉਹ ਪਿਸਤੌਲ ਪ੍ਰੋਡਿਊਸ ਨਹੀਂ ਕੀਤੀ ਗਈ। ਚਾਰ ਮੁੰਡੇ ਸੀ, ਇਹਨਾਂ ਨੇ ਮੈਨੂੰ ਇੱਥੇ ਖਿਲਾਰ ਕੇ, ਇਹਨਾਂ ਨੇ ਮੈਨੂੰ ਇੱਥੇ ਖਿਲਾਰ ਕੇ ਕੁੱਟਿਆ। ਇਹ ਕੁੜੀ ਨੇ ਮੇਰਾ ਗਲਾ ਵੀ
ਇਹਦਾ ਘਰ ਹੈਗਾ ਤੀਜੇ ਨੰਬਰ ਤੇ, ਉੱਥੇ ਪਾਠ ਕਰੇ ਜਾ ਕੇ। ਕੁੜੀ ਕਿੱਥੋਂ ਆ ਗਈ ਇਹ?
ਚੱਲ ਤੁਸੀਂ ਕੀ ਲੈਣਾ ਦੇਣਾ ਯਾਰ ਆਪਾਂ।
ਚਲੋ ਚਲੋ, ਕੁਛ ਨਹੀਂ। ਇੱਧਰ ਭੈਣ ਜੀ, ਆਪਾਂ ਇਹਨੂੰ ਥੋੜਾ ਵੇਖਣਾ। ਇਹ ਗੁਟਕਾ ਸਾਹਿਬ ਜੀ ਲੈ ਕੇ ਬੈਠੀ ਜੀ ਇੰਨੀ ਗੰਦੀ ਜਗ੍ਹਾ ਤੇ ਨਰਾਦਰ ਕਰਦੀ ਪਈ ਜੇ। ਇਹ ਵੇਖੋ, ਇਹ ਨਰਾਦਰ ਕਰਨ ਡਈ ਜੇ। ਇਹ ਸੋਨਾ ਭਾਈ, ਇਹ ਵੇਖੋ, ਵੇਖੋ ਮਹਾਰਾਜ ਦਾ ਨਾਮ ਵੇਖੋ। ਕੱਲ੍ਹ ਇਹ ਹਿੰਦੂ ਸੀ, ਕੱਲ੍ਹ ਇਹ ਹਿੰਦੂ ਸੀ, ਅੱਜ ਇਹ 3 ਮਹੀਨੇ ਤੋਂ ਸਰਦਾਰ।
ਆਇਓ ਤਾਈ, ਆਇਓ।
ਆਹ ਦੇਖੋ, ਗੁਟਕਾ ਸਾਹਿਬ ਦਾ ਨਰਾਦਰ, ਟੈਟੂ ਵੇਖੋ ਤੁਸੀਂ ਇਹਦੇ, ਆਹ ਟੈਟੂ ਬਣਵਾਉਂਦੀ ਜੀ, ਆਹ ਵੇਖੋ। ਚਲੋ। ਦੋ ਵਾਰੀ ਇਹਦੀ ਮੈਰਿਜ ਹੋਈ ਜੇ, ਦੋ ਵਾਰੀ ਇਹਦੀ ਮੈਰਿਜ ਹੋਈ ਜੇ।
ਪਾਏ ਚੋਲੇ ਆ।
ਹਾਂ। ਆਪਣਾ ਪਹਿਲਾ ਬੱਚਾ, ਪਹਿਲਾ ਆਦਮੀ ਛੱਡ ਕੇ ਆਈ ਜੇ, ਇੱਥੇ ਆਣ ਕੇ ਦੂਸਰਾ ਵਾਰੀ ਵਿਆਹ ਕੀਤਾ ਜੇ, ਤੀਸਰੀ ਵਾਰੀ ਫੇਰ ਆਪਣੇ ਮਾਂ ਪਿਓ ਦੇ ਘਰ ਆ ਕੇ ਬੈਠੀ ਜੇ। ਤੀਸਰੀ ਵਾਰੀ ਫੇਰ ਨਹੀਂ ਇਹ ਆਪਣੇ ਘਰ ਜਾਣ ਡਈ। ਦੇਖੋ, ਆਹ ਕੁੜੀ ਦਾ ਕੀ ਮਤਲਬ ਹੈ? ਕੁੜੀ ਦਾ ਕੀ ਮਤਲਬ ਹੈਗਾ?
ਗੱਲ ਹੋਈ ਅੱਜ?
ਸਮ੍ਰਿਤੀ, ਆ ਸਮ੍ਰਿਤੀ ਆ, ਠੀਕ ਆ, ਸਾਡਾ ਪਲਾਟ ਸੀ।
ਕਿਹੜੀ ਜਗ੍ਹਾ ਤੇ ਪਲਾਟ ਹੈ?
ਪਲਾਟ ਪਿੱਪਲ ਵਾਲੇ ਸ਼ਿਵਾਲੇ ਸਾਡਾ ਪਲਾਟ ਜੇ।
ਜੀ।
ਅਸੀਂ ਇੱਥੇ ਪਲਾਟ ਤੇ ਆਪਣਾ ਗੇਟ ਲਾਣ ਆਏ ਆ। ਇਹ ਅਸੀਂ ਪਲਾਟ 2004 ਤੋਂ ਲਿਆ ਸੀ।
ਜੀ।
2000 ਪਲਾਟ ਤੋਂ ਪਲਾਟ ਸਾਡੇ ਕੋਲ ਹੈਗਾ ਸੀ। ਦੁਬਾਰਾ ਅਸੀਂ ਆਏ ਆ, ਆਂਦੇ ਰਹੇ ਆ, ਚੱਕਰ ਮਾਰਦੇ ਰਹੇ ਆ। ਇੱਕ ਵਾਰੀ ਅਸੀਂ ਇੱਥੇ ਆਏ ਆ ਤੇ ਇਹਨਾਂ ਨੇ ਸਾਡੇ ਇੱਧਰ ਨੂੰ ਨਾ ਇਹ ਹੋਲ ਜਿਹਾ ਕੀਤਾ ਹੋਇਆ ਸੀ। ਅਸੀਂ ਇਹਨਾਂ ਨੂੰ ਪੁੱਛਿਆ, ਹੋਲ ਕਿਉਂ ਕੀਤਾ ਤੁਸੀਂ?
ਜੀ।
ਇਹਨਾਂ ਨੇ ਸਾਡੇ ਤੇ ਲੈ ਕੇ ਕਿਰਪਾਨਾਂ ਨਾਲ, ਕਈ ਚੀਜ਼ਾਂ ਨਾਲ ਇਹਨਾਂ ਨੇ ਸਾਡੇ ਤੇ ਹਮਲਾ ਕਰਕੇ ਮੈਨੂੰ ਇਹਨਾਂ ਨੇ ਕੱਟ ਦਿੱਤਾ, ਮੈਨੂੰ ਵੱਢਤਾ, ਮੇਰੇ ਦਿਓਰ ਦੇ ਮੁੰਡੇ ਨੂੰ ਇਹਨਾਂ ਨੇ ਵੱਢ ਦਿੱਤਾ। ਅਸੀਂ ਉਸ ਤੋਂ ਬਾਅਦ ਨਹੀਂ ਆਏ। ਅਸੀਂ ਕਿਹਾ ਕਿ ਠੀਕ ਹੈ, ਤੁਸੀਂ ਕਾਗਜ਼ ਵਿਖਾ ਦਿਓ, ਜੇ ਪਲਾਟ ਤੁਹਾਡਾ ਵਾ ਅਸੀਂ ਤੁਹਾਨੂੰ ਪਲਾਟ ਦੇ ਦਿੰਦੇ ਹਾਂ, ਠੀਕ ਹੈ। ਇਹਨਾਂ ਨੂੰ 8 ਮਹੀਨੇ ਤੋਂ ਸਾਡਾ ਕੇਸ ਲੱਗਿਆ ਆ। 8 ਮਹੀਨੇ ਤੋਂ ਉਹਨਾਂ ਨੇ ਕਾਗਜ਼ਾਂ ਦੀ ਇਨਕੁਆਇਰੀ ਕੀਤੀ। ਇਹਨਾਂ ਕੋਲ ਕਾਗਜ਼ ਬਾਰ-ਬਾਰ ਮੰਗਵਾਉਣ ਡਏ ਨੇ ਕਿ ਕਾਗਜ਼ ਦਿਓ ਤਾਂ ਤੁਹਾਨੂੰ ਤੁਹਾਡਾ ਪਲਾਟ ਦਿੱਤਾ ਜਾਏਗਾ। ਮੈਂ ਵੀ ਇਹੀ ਕਿਹਾ, ਮੈਂ ਸ਼ਾਰਦਾ ਨੇ ਵੀ ਇਹੀ ਕਿਹਾ ਕਿ ਤੁਸੀਂ ਪਲਾਟ ਦੇ ਕਾਗਜ਼ ਲੈ ਆਵੋ, ਅਸੀਂ ਪਲਾਟ ਤੁਹਾਨੂੰ ਦੇ ਦਿੰਦੇ ਹਾਂ। ਹੁਣ ACP Maninder Singh ਦੇ ਹੁਕਮ ਨਾਲ ਪਲਾਟ ਸਾਨੂੰ ਮਿਲ ਗਿਆ।
ਪਲਾਟ। ਹੁਣ ਅਸੀਂ ਇੱਥੇ ਆਏ ਆ, ਇੱਥੇ ਆਪਾਂ ਗੇਟ ਲਾਉਣ ਲੱਗੇ ਆ ਤੇ ਇਹ ਦੇਖੋ, ਇਹ ਕੁੜੀ ਬੈਠੀ ਹੋਈ ਆ।
ਇਹ ਕੀ ਲੱਗਦਾ, ਕੀ ਨਾਮ, ਇਹ ਕੌਣ ਹੈ, ਇਹ ਕੁੜੀ ਦਾ ਕੀ ਨਾਮ ਹੈ, ਕਿੱਥੇ ਦੀ ਰਹਿਣ
ਇਹ ਕੁੜੀ ਸੋਨਮਪ੍ਰੀਤ ਹੈਗੀ ਆ। ਇਹ ਕੁੜੀ ਇੱਧਰ ਇੱਕ ਘਰ ਛੱਡ ਕੇ ਦੂਸਰੇ ਘਰ ਰਹਿੰਦੀ ਆ। ਸਾਨੂੰ ਨਹੀਂ ਪਤਾ ਇੱਥੇ ਕਿਉਂ ਰਹਿੰਦੀ ਆ। ਦੋ ਵਾਰੀ ਇਹਦਾ ਵਿਆਹ ਹੋ ਚੁੱਕਿਆ ਹੋਇਆ ਵਾ।
ਕੀ ਇਹ ਪਹਿਲੇ ਸਿੱਖ ਸੀ ਜਾਂ ਆਪਣਾ?
ਪਹਿਲੇ ਹਿੰਦੂ ਸੀ। ਜਦੋਂ ਅਸੀਂ ਪਿਛਲੀ ਵਾਰ ਲੜਾਈ ਹੋਈ, ਉਦੋਂ ਹਿੰਦੂ ਸੀ। ਉਦੋਂ ਇਹਨੇ ਆਣ ਕੇ, ਉਦੋਂ ਇਹਨੇ ਵਾਲ ਵੂਲ ਖਿਲਾਰੇ ਸੀ, ਕਟਿੰਗ ਕੁਟਿੰਗ ਕਰਾਈ ਹੋਈ ਸੀ ਸਭ ਕੁਝ। ਤੇ ਹੁਣ ਇਹਨੇ ਆਣ ਕੇ 3 ਮਹੀਨੇ ਤੋਂ ਇਹਨੇ ਇਹ ਵਾਲਾ ਬਾਣਾ ਸੀ ਇਹਦਾ, ਮਤਲਬ ਕਿ 2 ਕੁ ਮਹੀਨੇ ਹੋਏ ਅਸੀਂ ਇਹ ਵਾਲਾ ਬਾਣਾ ਵੇਖਿਆ।
ਕੀ ਮਨਸ਼ਾ ਕੀ ਲੱਗਦੀ?
ਮਨਸ਼ਾ ਇਹੀ ਲੱਗਦੀ ਹੈ ਕਿ ਧਰਮ ਨੂੰ ਧਰਮ ਨਾਲ ਲੜਾਇਆ ਜਾਏ, ਕਿ ਅਸੀਂ ਇਹ ਧਰਮ ਦਾ, ਇਹ ਵੇਖੋ, ਧਰਮ ਦੇ ਆਪਾਂ ਬਹਿ ਕੇ ਇੱਥੇ ਆਪਾਂ ਪਾਠ ਕਰਦੇ ਪਏ ਆ ਤੇ ਇਹ ਸਾਡੇ ਇੱਥੇ ਗੇਟ ਲਗਾਉਂਦੇ। ਬਾਕੀ ਇਹ ਵੇਖੋ ਕਿ ਧਰਮ ਨੂੰ ਇਹ ਨਰਾਦਰੀ ਕਰਦੇ ਪਏ ਨੇ।
ਲੱਗਦਾ ਨਹੀਂ ਕਿ ਨਾਮ ਇੱਥੇ ਜਿਹੜੀ ਗੰਦੀ ਜਗ੍ਹਾ ਤੇ ਬੈਠੇ ਬਾਬੇ?
ਗੰਦੀ ਉਹੀ ਨਾ, ਗੰਦੀ ਜਗ੍ਹਾ ਤੇ ਕਦੀ ਵੇਖਿਆ ਕਿ ਬਾਬਾ ਜੀ ਦਾ ਇਸ ਤਰ੍ਹਾਂ ਗੰਦੀ ਜਗ੍ਹਾ ਤੇ ਬਹਿ ਕੇ ਪਾਠ ਕੀਤਾ ਜਾਏ? ਇਹ ਬਾਬਾ ਜੀ ਦੇ ਅੰਮ੍ਰਿਤ ਛਕ ਕੇ ਵੀ ਇਹ ਬਾਬਾ ਜੀ ਦੀ ਨਿਰਾਦਰੀ ਕਰਦੀ ਪਈ ਆ। ਵੀਡੀਓ ਵਿੱਚ ਸਾਡੇ ਕੋਲ ਪੈਨ ਡਰਾਈਵ ਹੈਗੀ ਆ। ਗੱਲ ਸੁਣੋ, ਸਾਡੇ ਕੋਲ ਪੈਨ ਡਰਾਈਵ ਹੈ। ਪੈਨ ਡਰਾਈਵ ਵਿੱਚ ਐਨੇ ਕੁੜੀ ਨੇ ਮੇਰੇ ਤੇ ਹਮਲਾ ਕਰਦੀ ਪਈ ਆ ਸਭ ਕੁਝ। ਤੇ ਅਸੀਂ ਇਹਨੂੰ ਕਿਹਾ ਕਿ ਬਾਬਾ ਜੀ ਦੀ ਸਹੁੰ ਖਾ ਜਾ ਤੂੰ, ਜਿਹੜਾ ਛਕਿਆ ਹੀ ਨਾ ਅੰਮ੍ਰਿਤ, ਉਹਦੀ ਸਹੁੰ ਖਾ ਜਾ ਤੂੰ ਕਿ ਸਾਡੇ ਤੇ ਹਮਲਾ ਨਹੀਂ ਕੀਤਾ। ਪੈਨ ਡਰਾਈਵ ਵਿੱਚ ਸਭ ਕੁਝ ਹੈਗਾ, ਪਰ ਫਿਰ ਵੀ ਇਹਨੇ ਬਾਬਾ ਜੀ ਦਾ ਝੂਠੀ ਸਹੁੰ ਖਾ ਲਿੱਤੀ।
ਹੁਣ ਕੀ ਮਨਸ਼ਾ?
ਹੁਣ ਸਾਡੀ ਆਹੀ ਹੈ ਕਿ ਸਾਡਾ ਗੇਟ ਲੱਗੇ, ਸਾਡਾ ਗੇਟ ਲੱਗੇ, ਸਾਡਾ ਪਲਾਟ, ਜੋ ਸਾਡੇ ਪਲਾਟ ਕੋ ਹਰ ਡਾਕੂਮੈਂਟਸ ਹੈਗੇ।
ਪੁਲਿਸ ਪਹੁੰਚੀ ਹੈ ਜੀ?
ਅਸੀਂ ਪ੍ਰੋਡਿਊਸ ਕਰਦੇ ਹਾਂਜੀ, ਪੁਲਿਸ ਪਹੁੰਚੀ ਆ ਤੇ ਸਾਡਾ ਪਰ ਉਹ ਵੀ ਉਹ ਕਹਿ ਰਹੀ ਆ ਫਿਰ ਉੱਥੇ ਚੌਂਕੀ ਆਓ, ਫਿਰ ਅਸੀਂ ਤੁਹਾਡਾ, ਜਦੋਂ ACP ਸਾਹਿਬ ਨੇ ਸਾਡਾ ਫੈਸਲਾ ਕਰ ਦਿੱਤਾ, ACP ਸਾਹਿਬ ਨੇ ਸਾਡੇ ਫੈਸਲੇ ਵਿੱਚ ਗੇਟ ਸਾਡਾ ਪਲਾਟ ਸਾਨੂੰ ਦੇ ਦਿੱਤਾ, ਫਿਰ ਅਸੀਂ ACP ਸਾਹਿਬ ਜੀ ਦਾ ਆਰਡਰ ਮੰਨੀਏ ਕਿ ਅਸੀਂ ਇਹਨਾਂ ਦਾ ਆਰਡਰ ਮੰਨੀਏ, ਦੱਸੋ ਸਾਨੂੰ।
ਪੁਲਿਸ ਪਹੁੰਚੀ ਹੈ? ਪੁਲਿਸ ਕੀ ਕਹਿ ਰਹੀ ਹੁਣ? ਹੋਰ ਆਪਣਾ ਨਾਮ ਕੀ ਹੈ?
ਮੇਰਾ ਨਾਮ ਸਮ੍ਰਿਤੀ ਹੈ।
ਹਾਂਜੀ ਜੀ, ਕੀ ਗੱਲ ਹੋਈ ਅੱਜ?
ਹਾਂਜੀ, ਕੁਛ ਨਹੀਂ, ਅੱਜ ਆਪਾਂ ਗੇਟ ਲਗਵਾਉਣ ਆਏ ਸੀ ਤੇ ਆਪਾਂ ਗੇਟ ਲਗਵਾਉਣ ਦਾ ਸੋਚਿਆ ਤੇ ਆਪਾਂ ਇੱਥੇ ਆਏ ਆ ਤੇ ਇਹਨਾਂ ਨੇ ਨਾ ਮਤਲਬ ਫੋਨ ਫੋਨ ਕਰਕੇ ਸਭ ਨੂੰ ਬੁਲਾ ਰਹੇ ਆ ਤੇ ਇੱਥੇ ਆਪ ਬੈਠ ਗਏ ਆ ਪਾਠ ਕਰਨ ਆ ਕੇ ਬਾਬਾ ਜੀ ਦੀ।
ਕਿਹੜੀ ਜਗ੍ਹਾ ਤੇ ਤੁਹਾਡਾ ਪਲਾਟ ਹੈ ਜੀ?
ਹਾਂਜੀ, ਸਾਡਾ ਪਿੱਪਲ ਵਾਲੇ ਸ਼ਿਵਾਲੇ ਲਾਗੇ।
ਕੀ ਲੱਗਦਾ ਇਹ ਬੇਅਦਬੀ ਹੋ ਰਹੀ ਹੈ?
ਹਾਂਜੀ, ਬਿਲਕੁਲ ਬੇਅਦਬੀ ਹੋ ਰਹੀ ਹੈ। ਦੇਖੋ, ਇਹੋ ਜਿਹੀ ਜਗ੍ਹਾ।
ਬੈਠੇ ਕੌਣ ਹੈ ਜੀ? ਕੌਣ ਬੈਠੇ ਤੁਹਾਡੇ ਪਲਾਟ ਤੇ?
ਹਾਂਜੀ?
ਇਹ ਕੌਣ ਬੈਠੇ ਪਲਾਟ 'ਚ?
ਇਹ ਕੌਣ ਬੈਠੇ ਆ ਜਿਨ੍ਹਾਂ ਨੇ ਸਾਡੇ ਪਲਾਟ 'ਚ ਕਬਜ਼ਾ ਕੀਤਾ ਸੀ ਅੱਜ ਤੋਂ 8 ਮਹੀਨੇ ਪਹਿਲੇ।
ਨਾਮ ਕੀ ਹੈ?
ਸੋਨਮਪ੍ਰੀਤ।
ਇਹ ਕੀ ਬਾਬਿਆਂ ਦਾ ਰੂਪ ਧਾਰ ਕੇ?
ਨਹੀਂ, ਪਹਿਲੇ ਤੇ ਇਹ ਹਿੰਦੂ ਧਰਮ ਤੋਂ ਬਿਲੋਂਗ ਕਰਦੇ ਸੀ, ਬਟ ਹੁਣ 2 ਮਹੀਨੇ ਹੋ ਗਏ ਇਹਨਾਂ ਨੇ ਸਿੱਖ ਧਰਮ ਤੋਂ ਮਤਲਬ ਉਹ ਕਰ ਲਿਆ, ਇਹਨਾਂ ਨੇ ਅਪਣਾ ਲਿਆ।
ਇਸ ਤਰ੍ਹਾਂ ਚੋਲਾ ਪਾ ਕੇ ਕਿਸੇ ਦੇ ਪਲਾਟਾਂ ਤੇ ਕਬਜ਼ਾ ਕਰਨਾ, ਕਿਸ ਤਰ੍ਹਾਂ ਦੇਖਦੇ ਹੋ ਇਹਨੂੰ?
ਇਹ ਤੇ ਨਰਾਦਰੀ ਕਰ ਰਹੇ ਆ ਆਪਣੇ ਧਰਮ ਦੀ, ਹਨਾ, ਸਿੱਖ ਧਰਮ ਦੀ ਕਰ ਰਹੇ ਆ, ਬੇਕਦਰੀ ਕਰ ਰਹੇ ਆ।
ਕੋਈ ਡਾਕੂਮੈਂਟ ਹੈ?
ਨਹੀਂ, ਆਪਾਂ ਇਹਨਾਂ ਨੂੰ 8 ਮਹੀਨੇ ਹੋ ਗਏ ਕਿਹਾ ਆਪਣੇ ਡਾਕੂਮੈਂਟ ਪ੍ਰੋਡਿਊਸ ਕਰੋ, ਇਹਨਾਂ ਨੇ ਕੋਈ ਕਾਗਜ਼ ਪ੍ਰੋਡਿਊਸ ਨਹੀਂ ਕੀਤੇ। ਆਪਾਂ ਕਿਹਾ ਜੇ ਤੁਹਾਡੇ ਕੋਲ ਹੈਗੇ ਆ ਕਾਗਜ਼ ਤੇ ਤੁਸੀਂ ਲੈ ਲਓ ਪਲਾਟ, ਬਟ ਇਹਨਾਂ ਨੇ ਹਾਲੇ ਤੱਕ ਕੋਈ ਕਾਗਜ਼ ਪ੍ਰੋਡਿਊਸ ਨਹੀਂ ਕੀਤੇ।
ਸਾਡੀ ਮੰਗ ਹੈ ਕਿ ਆਪਾਂ ਆਪਣਾ ਗੇਟ ਲਗਾਉਣਾ ਹੈ ਤੇ ਇਹਨਾਂ ਨੂੰ ਇੱਥੋਂ ਉਠਾਇਆ ਜਾਵੇ ਤੇ ਆਪਾਂ ਆਪਣਾ ਗੇਟ ਲਗਾਈਏ। ਪੁਲਿਸ ਨੂੰ ਇਹੀ ਮੰਗ ਹੈ ਕਿ ਲੇਡੀਜ਼ ਪੁਲਿਸ ਭੇਜਣ ਤੇ ਇਹਨਾਂ ਨੂੰ ਉੱਥੋਂ ਉਠਾ ਕੇ ਤੇ ਗੇਟ ਲਗਵਾਉਣ ਸਾਡਾ।
ਇਹੋ ਹੀ ਆ ਜਾਂ ਹੋਰ ਵੀ ਇਹਨਾਂ ਦੇ ਪਿੱਛੇ ਕੋਈ ਹੈ ਹੱਥ ਜਿਹੜਾ?
ਇਹਨਾਂ ਦੇ ਪਿੱਛੇ ਇਹਨਾਂ ਦਾ ਬ੍ਰਦਰ ਹੈਗਾ।
ਕਿੱਥੇ ਕੰਮ ਕਰਦਾ?
ਗਗਨ ਜੋੜਾ, ਉਹਦੀ ਟ੍ਰਿਲੀਅਮ ਲਾਗੇ ਟੈਟੂਜ਼ ਦੀ ਦੁਕਾਨ ਹੈਗੀ ਹੈ।
ਕੀ ਕੋਈ ਲੀਡਰਾਂ ਦਾ ਹੱਥ ਹੈਗਾ ਮਗਰ ਇਹਦੇ ਫਿਰ?
ਹਾਂਜੀ ਹੈਗਾ, ਲੱਗਦਾ ਹੈਗਾ ਉਹਨਾਂ ਦਾ ਹੱਥ।
ਮਸਲਾ ਵੀਰ ਜੀ ਇਹਨਾਂ ਦਾ ਕੋਈ ਪਲਾਟ ਦਾ ਮਸਲਾ ਹੈਗਾ ਵਾ ਜੀ।
ਕਿੰਨਾ ਦਾ? ਤੁਹਾਡਾ ਕਿ ਇਹਨਾਂ ਦਾ?
ਮੇਰੇ ਮਾਸੀ ਦੇ ਬੇਟੀ ਦਾ ਹੈਗਾ ਜੀ। ਹਾਂਜੀ, ਉਹਨਾਂ ਦਾ ਹੈਗਾ ਜੀ। ਮਾਸੀ ਦਾ ਬੇਟਾ ਗਿਆ ਹੋਇਆ ਇਸ ਟਾਈਮ ਬਾਹਰ ਤੇ ਇਹਨਾਂ ਦਾ ਕੋਰਟ ਵਿੱਚ ਤਰੀਕ ਵੀ ਪਈ ਹੋਈ ਆ। ਪਹਿਲਾਂ ਵੀ ਸ਼ਾਇਦ 2-3 ਮਹੀਨੇ ਪਹਿਲਾਂ ਵੀ ਇਹਨਾਂ ਦਾ ਮਸਲਾ ਪਿਆ ਸੀ। ਉਦੋਂ ਦਾ ਕੇਸ ਕੂਸ ਜਿਹੜਾ ਲੱਗਾ ਹੋਇਆ ਸੀ, ਉਹਦੀ ਤਰੀਕ 28 ਤਰੀਕ ਨੂੰ ਹੈਗੀ ਪਰਸੋਂ। ਤੇ ਆ ਜਿਹੜੇ ਭੈਣ ਜੀ ਇੱਕ ਦੋ ਦਿਨ ਤੋਂ ਫੇਰ ਰਿਟਰਨ ਵਾਈਜ਼ ਰਿਟਰਨ ਹੁੰਦੇ ਪਏ ਸੀ, ਉਹ ਵੀ ਅਸੀਂ ਐਸਪੀ ਸਾਹਿਬ ਤੇ ਗਏ ਸੀ ਪਰਸੋਂ। ਹੁਣ ਤੋਂ ਜੋ 2-3 ਪਹਿਲਾਂ ਪੇਪਰ ਹੈਗਾ ਸੀ, ਠੀਕ ਹੈ ਜੀ, 24 ਤਰੀਕ ਨੂੰ ਪੇਪਰ ਹੈਗਾ ਸੀ। 24 ਤਰੀਕ ਨੂੰ ਵੀ ਅਸੀਂ ਉੱਥੇ ਗਏ ਸੀ, ਜਿਹੜੇ ASI ਸਾਹਿਬ ਹੈਗੇ ਆ ਉਹਨਾਂ ਕੋਲ ਵੀ ਗਏ ਸੀ। ਉਹਨਾਂ ਨੇ ਦੱਸਿਆ ਕਿ ਸਾਡਾ ਅੱਗੇ ਚਲ ਗਈ ਹੋਈ ਆ। ਉੱਥੋਂ ਪਤਾ ਲੱਗਿਆ ਵਾ ਜੋ ਸੁਰਿੰਦਰ ਮੋਹਨ ਹੈਗੇ ਆ, ਉਹਨਾਂ ਤੇ ਪਰਚਾ ਹੈਗਾ ਜੇ ਕਿ ਕਿਹੜਾ ਹੈਗਾ ਜੀ, ਮੈਨੂੰ ਇੰਨਾ ਨਹੀਂ ਪਤਾ, ਪਰ 28 ਤਰੀਕ ਨੂੰ ਕੋਰਟ ਵਿੱਚ ਫੈਸਲਾ ਹੈਗਾ।
ਕਾਹਦਾ ਫੈਸਲਾ ਵਾ, ਜਗ੍ਹਾ ਦਾ ਕਿ ਕੋਈ ਹੋਰ?
ਜਗ੍ਹਾ ਦਾ ਵਾ ਕਿ ਜਿਹੜਾ ਹੈਗਾ ਵਾ 28 ਤਰੀਕ ਨੂੰ ਫੈਸਲਾ ਵਾ। ਜੇ ਫੈਸਲਾ ਜਗ੍ਹਾ ਦਾ ਹੈਗਾ ਤੇ ਜਗ੍ਹਾ ਦਾ ਹੀ ਹੋਏਗਾ ਜੀ। ਉਹਨਾਂ ਤੇ ਪਰਚਾ ਹੈਗਾ ਵਾ ਤੇ ਜਿਹੜਾ ਫੈਸਲਾ ਹੋਏਗਾ ਕੋਰਟ ਕਰੇਗੀ, ਕੋਰਟ ਦੇ ਹੱਥ ਹੈਗਾ ਜੀ ਸਭ ਕੁਝ।
ਅੱਛਾ, ਭੈਣ ਜਿਸ ਤਰ੍ਹਾਂ ਬੈਠੇ ਨੇ, ਥੜੇ ਦੇ ਉੱਤੇ ਬੈਠੇ ਆ, ਤੁਹਾਨੂੰ ਲੱਗਦਾ ਜਾਇਜ਼ ਆ?
ਹਾਂਜੀ। ਬਿਲਕੁਲ ਜਾਇਜ਼ ਆ ਜੀ।
ਮਤਲਬ ਕਿ ਥੱਲੇ ਨਾਲੀਆਂ ਚੱਲਦੀਆਂ ਪਈਆਂ ਥੱਲੀ ਸਾਈਡ ਦੇ ਉੱਤੇ।
ਮੈਂ ਤੁਹਾਨੂੰ ਹੁਣੇ ਵੀ ਦੂਸਰੇ ਚੈਨਲ ਤੇ ਵੀ ਕਿਹਾ ਸੀ, ਰਿਟਰਨ ਬਾਈ ਰਿਟਰਨ ਤੁਸੀਂ ਪੁੱਛੋਗੇ ਮੈਂ ਫੇਰ ਦੱਸਾਂਗਾ। ਵੇਖੋ, ਜੇ ਨਾਲੀ ਦੀ ਗੱਲ ਵਾ ਤੇ ਹਰਮੰਦਰ ਸਾਹਿਬ ਦੀ ਗੱਲ ਜੇਕਰ ਕਰੀਏ, ਹਰਮੰਦਰ ਸਾਹਿਬ ਗੋਲਡਨ ਟੈਂਪਲ ਦਰਬਾਰ ਸਾਹਿਬ ਜਾਂਦੇ ਆ ਅਸੀਂ, ਪਰਕਰਮਾ ਦੇ ਵਿੱਚ ਜਿੱਥੇ ਅਸੀਂ ਬਹਿੰਦੇ ਹਾਂ ਅੱਗੇ ਜਗ੍ਹਾ ਤੇ ਉਹਦੇ ਪਿੱਛੇ ਵੀ ਨਾਲੀਆਂ ਹੈਗੀਆਂ ਜੀ।
ਉਹ ਨਾਲੀ ਇਹ ਨਾਲੀ 'ਚ ਕੋਈ ਫਰਕ ਨਹੀਂ।
ਠੀਕ ਆ ਜੀ। ਹੁਣ ਤੁਸੀਂ ਫੇਰ ਕਹੋਗੇ ਕਿ ਉਹ ਨਾਲੀ ਆ, ਉਹ ਜਲ ਹੈਗਾ ਵਾ, ਪਾਣੀ ਹੈਗਾ ਵਾ, ਜਿਵੇਂ ਤੁਸੀਂ ਪਹਿਲਾਂ ਕਿਹਾ ਸੀ, ਠੀਕ ਆ ਜੀ। ਉਹ ਵੀ ਪਾਣੀ ਗਟਰ ਵਿੱਚ ਜਾਂਦਾ ਜੀ, ਉਹ ਰਿਟਰਨ ਵਾਈਜ਼ ਸਰੋਵਰ 'ਚ ਨਹੀਂ ਆਉਂਦਾ, ਠੀਕ ਆ ਜੀ। ਉਹ ਰਿਟਰਨ ਵਾਈਜ਼ ਜਾਂਦਾ ਵਾ। ਜਿਹੜਾ ਅਸੀਂ ਇਸ਼ਨਾਨ ਪਾਣੀ ਕਰਕੇ ਆਉਂਦੇ ਆ, ਕਸ਼ਹਿਰੇ ਆਪਾਂ ਨਿਚੋੜਦੇ ਆ, ਜੋ ਵੀ ਹੁੰਦਾ ਵਾ, ਜੁੱਠੇ ਪਾਣੀ ਹੁੰਦਾ ਵਾ, ਧੋਂਦੇ ਆ ਉਹ ਸਾਰਾ, ਉਹਨੂੰ ਅਸੀਂ ਨਾਲੀ ਹੀ ਕਹਿੰਦੇ ਆ। ਠੀਕ ਆ ਜੀ।
ਆਪਾਂ ਜਾਇਜ਼ ਵਾ ਬਿਲਕੁਲ।
ਬਿਲਕੁਲ ਜਾਇਜ਼ ਨਜਾਇਜ਼ ਦੀ ਗੱਲ ਨਹੀਂ, ਪਰ ਮੈਂ ਇਹਨੂੰ ਗਲਤ ਨਹੀਂ ਕਹਿ ਸਕਦੇ। ਅਸੀਂ ਪਾਠ ਕਰਨ ਵਾਸਤੇ ਬੋਲੇ ਆ, ਠੀਕ ਆ ਜੀ। ਹੁਣ ਜੇਕਰ ਪਾਠ ਦੀ ਗੱਲ, ਬਾਣੀ ਦੀ ਗੱਲ, ਬਾਣੀ ਅਸੀਂ ਕਿਸੇ ਵੀ ਜਗ੍ਹਾ ਤੇ ਪੜ੍ਹ ਸਕਦੇ ਜੀ, ਬਾਈਕ ਚਲਾਉਂਦੇ ਚਲਾਉਂਦੇ ਕਿਸੇ ਵੀ ਜਗ੍ਹਾ ਤੇ ਆਪਾਂ ਆਉਂਦੇ ਆਉਂਦੇ, ਠੀਕ ਆ ਜੀ।
ਉਹ ਤੇ ਪੜ੍ਹ ਸਕਦੇ, ਪਵਿੱਤਰ ਗੁਟਕਾ ਸਾਹਿਬ ਫੜਨਾ, ਜਿੱਥੇ ਮਰਜ਼ੀ ਬੈਠ ਜਾਣਾ, ਉਹਦੀ ਗੱਲ ਤੇ ਨਹੀਂ, ਉੱਥੇ ਹੀ ਬਾਈਕ ਤੇ ਜਾਂਦੇ ਜਾਂਦੇ
ਹਾਂਜੀ। ਉਹਨਾਂ ਨੇ ਸਿਰ ਢੱਕਿਆ ਹੋਇਆ ਵਾ, ਬਾਣੀ ਪੜ੍ਹਦੇ ਪਏ ਕਈ ਜਾਣੇ। ਤੇ ਅਸੀਂ ਗਲੀ 'ਚ ਜਿਵੇਂ ਤੁਸੀਂ ਵੀ ਜੇਕਰ ਰਹਿਰਾਸ ਸਾਹਿਬ ਕਰਦੇ ਹੋਵੇ ਸ਼ਾਮ ਨੂੰ ਡਿਊਟੀ ਟਾਈਮ ਤੇ ਹੋਵੇ, ਤੁਰਦੇ ਤੁਰਦੇ ਤੁਸੀਂ ਕਰਦੇ ਹੋਵੋਗੇ। ਇਹ ਤਾਂ ਨਹੀਂ ਹੈਗਾ ਕਿ ਮੈਂ ਹੁਣ ਰਹਿਰਾਸ ਸਾਹਿਬ ਕਰਨੀ ਆ।
ਪਰ ਆਪਾਂ ਗੇਟ ਲੱਗਣਾ ਤੇ ਆਇਆ ਤਾਂ ਸ਼ੁਰੂ ਕਰ ਦਿੱਤਾ ਨਾ ਪਹਿਲਾਂ, ਆਪਾਂ ਰੋਜ਼ ਥੋੜੀ ਪੜ੍ਹਦੇ ਇੱਥੇ ਬਹਿ ਕੇ।
ਜੇ ਅਸੀਂ ਭਾਜੀ ਤੇ ਰੋਜ਼ ਅਸੀਂ ਇੱਥੇ ਨਹੀਂ ਪੜ੍ਹਦੇ, ਅਸੀਂ ਘਰ ਪੜ੍ਹਦੇ ਹਾਂ। ਜੇਕਰ ਅਸੀਂ ਘਰ ਰਹੀਏ, ਜੇਕਰ ਅਸੀਂ 26 ਤਰੀਕ ਦਾ ਟਾਈਮ ਹੈਗਾ ਵਾ, ਅਸੀਂ ਤਾਂ 28 ਤਰੀਕ ਦਾ ਜੇਕਰ ਕੋਰਟ ਵਿੱਚ ਪ੍ਰਸ਼ਾਸਨ
ਅੱਜ ਫਿਰ ਬਾਹਰ ਕਿਉਂ ਸ਼ੁਰੂ ਹੋ ਗਏ? ਪ੍ਰਸ਼ਾਸਨ ਦਾ ਸਹਾਰਾ ਕਿਉਂ ਲਿਆ ਆਪਾਂ? ਆਪਾਂ ਇਹ ਗੁਟਕਾ ਸਾਹਿਬ ਫੜ ਕੇ ਬਹਿ ਗਏ ਆ।
ਨੂੰ ਸਵੇਰੇ ਫੋਨ ਕੀਤਾ ਗਿਆ ਸੀ।
ਅੱਛਾ,
ਪ੍ਰਸ਼ਾਸਨ ਨੂੰ ਜਿਹੜਾ ਸਾਨੂੰ ਥਾਣਾ ਲੱਗਦਾ ਵਾ, ਉਹਨਾਂ ਨੂੰ ਫੋਨ ਕੀਤਾ ਸੀ। ਉਹਨਾਂ ਨੇ ਕਿਹਾ ਸੀ ਕਿ ਉੱਥੇ ਆ ਕੇ ਗੱਲ ਕਰੋ।
ਉਹਨਾਂ ਨੇ ਕਿਹਾ ਗੁਟਕਾ ਸਾਹਿਬ ਫੜ ਕੇ ਬਹਿ ਜਾਓ ਉੱਥੇ?
ਉਹਨਾਂ ਨੇ, ਪ੍ਰਸ਼ਾਸਨ ਐਵੇਂ ਕਹਿੰਦਾ ਜੇ?
ਫੇਰ ਆਪਾਂ ਕਿਉਂ ਬਹਿ ਗਏ?
ਠੀਕ ਆ ਜੀ। ਤੇ ਪ੍ਰਸ਼ਾਸਨ ਕੋ ਹੁਣ ਜੇਕਰ ਘਰ ਸਾਡੇ ਵੀਰ ਜੀ ਨਹੀਂ ਹੈਗੇ, ਗਗਨ ਜੋ ਮੇਰੇ ਮਾਸੀ ਦਾ ਬੇਟਾ, ਉਹ ਨਹੀਂ ਹੈਗਾ ਘਰ।
ਤੇ ਮਕਾਨ ਆ ਅੱਜ ਇਹਨਾਂ ਦੇ ਆਪਣਾ।
ਕਿਸ ਜਗ੍ਹਾ ਤੇ ਪਲਾਟ, ਕਿਸ ਜਗ੍ਹਾ ਤੇ ਹੈ ਸਰ?
ਹਾਂਜੀ।
ਇਹ ਕਿਸ ਜਗ੍ਹਾ ਦੇ ਪਲਾਟ ਹੈ ਜੀ, ਕਿਹੜੀ ਜਗ੍ਹਾ ਹੈ?
ਸੰਧੂ ਕਲੋਨੀ।
ਸਰ,
ਕੀ ਮਾਮਲਾ ਕੀ ਆਇਆ ਤੁਹਾਡੇ ਧਿਆਨ 'ਚ ਜਾਂ ਦੱਸ ਦਿਓ।
ਮਾਮਲਾ ਆਪਾਂ ਤੇ ਪ੍ਰੂਫ ਇਹਨਾਂ ਦੇ ਚੈੱਕ ਕਰਕੇ, ਡਾਕੂਮੈਂਟ ਦੋਵਾਂ ਦੋਵਾਂ ਪਾਰਟੀਆਂ ਦੇ ਆਪਾਂ ਡਾਕੂਮੈਂਟ ਚੈੱਕ ਕਰਕੇ ਜੋ ਵੀ ਜਿਹਦੇ ਹੱਕ 'ਚ ਹੋਇਆ ਉਹਦੇ ਹੱਕ 'ਚ ਕਰਾ ਦੇਣਾ।
ਸਰ, ਉਹਨਾਂ ਵੱਲੋਂ ਤਾਂ ਕਿਹਾ ਜਾ ਰਿਹਾ 8 ਮਹੀਨੇ ਤੋਂ ਅਸੀਂ ਥਾਣੇ ਚੱਕਰ ਲਾ ਰਹੇ ਹਾਂ, ਤੁਹਾਨੂੰ ਸਾਰੇ ਡਾਕੂਮੈਂਟ ਦੇ ਦਿੱਤੇ, ਫਿਰ ਕਿਉਂ ਨਹੀਂ ਇਹਨਾਂ ਨੂੰ ਕਬਜ਼ਾ ਦਵਾਇਆ ਜਾ ਰਿਹਾ?
ਸਾਨੂੰ ਅੱਜ ਪਤਾ ਲੱਗਾ, ਅੱਜ ਸਾਡੇ ਦਿਮਾਗ 'ਚ ਗੱਲ ਇਹਨਾਂ ਨੇ ਪਾਈ ਆ, ਸਾਨੂੰ ਪਤਾ ਲੱਗਾ ਅੱਜ, ਤੇ ਜੋ ਵੀ ਅਸੀਂ ਸਾਰਾ ਕਰਕੇ ਡਾਕੂਮੈਂਟ ਚੈੱਕ ਕਰਕੇ ਤੇ ਜਿਹਦੇ ਹੱਕ 'ਚ ਹੋਇਆ ਆਪਾਂ ਉਹ ਕਰਾ ਦੇਣਾ।
ਕੀ ਲੱਗਦਾ, ਉਹ ਕਹਿੰਦੇ ਪਹਿਲੇ ਹਿੰਦੂ ਸੀ ਇਹ ਲੇਡੀਜ਼ ਹਿੰਦੂ?
ਇਸ ਗੱਲ ਦਾ ਨਹੀਂ ਇਸ ਗੱਲ ਦਾ ਨਹੀਂ ਸਾਨੂੰ ਪਤਾ, ਕਿਉਂਕਿ ਸਾਨੂੰ ਮੈਂ ਵੇਖੀ ਅੱਜ ਪਹਿਲੇ ਦਿਨ, ਮੈਂ ਪਹਿਲਾਂ ਨਹੀਂ ਇਹ
ਅੱਜ ਕੀ ਨਾਮ?
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ।
ਤੁਹਾਡੇ ਵੱਲੋਂ ਕੀ ਕਾਰਵਾਈ?
ਅਸੀਂ ਤਾਂ ਜਿਨ੍ਹਾਂ ਦੇ ਹੱਕ ਵਿੱਚ ਉਹ ਕਾਰਵਾਈ ਕਰਾਂਗੇ, ਜੋ ਵੀ ਕਾਨੂੰਨੀ ਕਾਰਵਾਈ, ਜੋ ਕਾਨੂੰਨ ਦੇ ਹਿਸਾਬ ਨਾਲ ਜਿਹੜੇ
ਪਰਿਵਾਰ ਨੂੰ ਇਨਸਾਫ ਦਵਾਇਆ ਜਾਏਗਾ?
ਹਾਂ, ਦਵਾਇਆ ਜਾਏਗਾ, ਠੀਕ।